ਮਾਨਯੋਗ ਮੁੱਖ ਮੰਤਰੀ ਭਗਵੰਤ ਮਾਨ ਜੀ ਦੀ ਅਗਵਾਈ 'ਚ ਜਿਹੜੀ ਹੈ ਉਹ ਸਾਡੀ ਜਿਹੜੀ ਸੰਗਰੂਰ ਲੋਕ ਸਭਾ ਉਹਦੀ ਸੰਬੰਧਿਤ ਜਿਹੜੀ ਮੀਟਿੰਗ ਆ ਹੋਈ ਹੈ, ਇਹਦੇ ਵਿੱਚ ਸਾਡੇ ਸਾਰੇ ਸੀਨੀਅਰ ਜਿਹੜੀ ਲੀਡਰਸ਼ਿਪ ਹੈ, ਸਾਡੇ ਵਿੱਤ ਮੰਤਰੀ ਚੀਮਾ ਸਾਹਿਬ, ਮਾਨਯੋਗ ਮੰਤਰੀ ਅਮਨ ਅਰੋੜਾ ਜੀ,
ਯਾਰ ਆਈਡੀ ਥੋੜੀ ਡਾਊਨ ਕਰੋ।
ਕੁਲਵੰਤ ਪੰਡੋਰੀ ਜੀ,
ਬਸ, thank you.
ਜਮੀਲ ਰਹਿਮਾਨ ਜੀ, ਨਰਿੰਦਰ ਕੌਰ ਭਰਾਜ ਜੀ ਤੇ ਬਾਕੀ ਜਿਹੜੇ ਆਪਣੇ ਬਰਿੰਦਰ ਗੋਇਲ ਜੀ ਤੇ ਸਾਰੇ ਬਾਕੀ ਐਮਐਲਏ ਜਿਹੜੇ ਆ 9 ਦੇ 9 ਸੀਐਮ ਸਾਹਿਬ ਦੀ ਮੌਜੂਦਗੀ ਚ, ਇੱਕ ਨੌਵੇਂ ਸੀਐਮ ਸਾਹਿਬ ਨੇ ਮੀਟਿੰਗ ਜਿਹੜੀ ਹੈ ਉਹ ਕੀਤੀ ਗਈ ਤੇ ਉਹਨਾਂ ਨੇ ਸਾਡੇ ਤੋਂ ਵੀ ਰਿਪੋਰਟ ਲਈ ਤੇ ਦੂਜੇ ਹਲਕਿਆਂ ਦੀ ਰਿਪੋਰਟ ਸੀਐਮ ਸਾਹਿਬ ਨੇ ਸਾਰੀ ਅਸੀਂ ਡਿਸਕਸ ਕੀਤੀ ਤੇ ਇਹੀ ਜਿਹੜਾ ਅਸੀਂ ਵੀ ਉਹਨਾਂ ਨੂੰ ਦੱਸਿਆ ਕਿ ਸਾਰੇ ਪਾਸੇ ਜਿਹੜਾ ਬੜਾ ਪੋਜ਼ਿਟਿਵ ਮਾਹੌਲ ਹੈ, ਕਿਉਂਕਿ ਮੈਂ ਚੀਮਾ ਸਾਹਿਬ ਦੇ ਹਲਕੇ 'ਚ ਵੀ ਜਾ ਕੇ ਆਇਆ, ਅਮਨ ਜੀ ਦੇ ਹਲਕੇ 'ਚ ਵੀ ਜਾ ਕੇ ਆਇਆ, ਲਹਿਰੇ ਵੀ ਜਾ ਕੇ ਆਇਆ, ਭਦੌੜ ਵੀ ਮੈਂ ਜਾ ਕੇ ਆਇਆ, ਮਹਿਲ ਕਲਾਂ ਵੀ ਜਾ ਕੇ ਆਇਆ, ਮਲੇਰਕੋਟਲੇ ਵੀ ਜਾ ਕੇ ਆਇਆ, ਧੂਰੀ ਵੀ ਜਾ ਕੇ ਆਇਆ, ਸੰਗਰੂਰ ਵੀ, ਸਾਰੇ ਹਲਕਿਆਂ ਦੇ ਵਿੱਚ ਇੱਕ ਚੀਜ਼ ਜਿਹੜੀ ਕਾਮਨ ਹੈ, ਇਹ ਹਰ ਕੋਈ ਵਿਅਕਤੀ ਕਹਿੰਦਾ ਵੀ ਭਾਈ ਜਿੰਨਾ ਕੰਮ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਪਹਿਲੇ 2 ਸਾਲਾਂ 'ਚ ਕੀਤਾ, ਇੰਨਾ ਕੰਮ ਕਿਸੇ ਸਰਕਾਰ ਨੇ ਪਹਿਲੇ 2 ਸਾਲ 'ਚ ਨਹੀਂ ਕੀਤਾ। ਤੇ ਅਸੀਂ ਵੀ ਇਹ ਗੱਲ ਕਹਿੰਦੇ ਆ, ਕਿਉਂਕਿ ਤੁਸੀਂ ਕੋਈ ਸਰਕਾਰਾਂ ਜਿਹੜੀਆਂ ਪਹਿਲਾਂ ਇੱਥੇ 10 ਸਾਲ ਅਕਾਲੀ ਰਹੇ, 7 ਤੋਂ ਲੈ ਕੇ 17 ਤੱਕ, ਫਿਰ 17 ਤੋਂ ਲੈ ਕੇ 22 ਤੱਕ congress ਰਹੀ, ਉਦੋਂ ਪਹਿਲਾਂ 5 ਸਾਲ ਫਿਰ congress ਰਹੀ। ਪਿਛਲੀਆਂ 5-4 ਸਰਕਾਰਾਂ ਦਾ ਜੇ ਆਪਾਂ ਸਾਰਾ ਐਨਾਲਿਸਿਸ ਕਰਨਾ ਹੋਵੇ, ਪੜਚੋਲ ਕਰਨੀ ਹੋਵੇ, ਕੰਪੈਰੀਜ਼ਨ ਕਰਨਾ ਹੋਵੇ, ਤਾਂ ਕੋਈ ਸਰਕਾਰ ਪਹਿਲੇ 2 ਸਾਲ ਦੇ ਕੰਮਾਂ 'ਚ ਆਮ ਆਦਮੀ ਪਾਰਟੀ ਦੇ ਨੇੜੇ ਤੇੜੇ ਵੀ ਨਹੀਂ ਟਿਕਦੀ। ਅਸੀਂ 2 ਸਾਲਾਂ 'ਚ 43,000 ਨੌਕਰੀ ਦਿੱਤੀ। ਅੱਜ ਮੈਂ ਸੰਗਰੂਰ ਦੇ ਪਿੰਡ ਪਿੰਡ ਜਾਣਾ, ਕੋਈ ਐਸਾ ਪਿੰਡ ਨਹੀਂ ਜਿੱਥੋਂ ਸਰਕਾਰੀ ਨੌਕਰੀ ਨਾ ਮਿਲੀ ਹੋਵੇ। ਤੇ ਪਿਛਲੀਆਂ ਸਰਕਾਰਾਂ 'ਚ ਸਾਰੇ ਜਾਣਦੇ ਆ ਕਿ ਪਹਿਲੇ 2 ਸਾਲ 'ਚ 43,000 ਤੱਕ ਹੀ 4300 ਨੌਕਰੀ ਵੀ ਨਹੀਂ ਸੀ ਦਿੱਤੀ। ਇਹ ਆਮ ਤੌਰ ਤੇ ਇੱਕ ਕਹਿ ਲਓ ਵੀ ਇੱਕ ਰਿਵਾਜ ਹੀ ਬਣ ਗਿਆ ਸੀ ਵੀ ਜਦੋਂ ਇਲੈਕਸ਼ਨ ਹੀ ਆਊਗਾ ਉਦੋਂ ਨੌਕਰੀਆਂ ਦੇਵਾਂਗੇ। ਜੇ 17 'ਚ ਵੋਟਾਂ ਨੇ ਤਾਂ 16 'ਚ ਨੌਕਰੀਆਂ, 22 'ਚ ਵੋਟਾਂ ਨੇ ਤਾਂ 21 'ਚ ਨੌਕਰੀਆਂ, 12 'ਚ ਵੋਟਾਂ ਨੇ ਤਾਂ 11 'ਚ ਨੌਕਰੀਆਂ। ਪਹਿਲੇ ਸਾਲ 2 ਸਾਲ ਦਾ ਕੋਈ ਸਰਕਾਰ ਭਰਤੀ ਨਹੀਂ ਸੀ ਕੱਢਦੀ। ਇਹ ਗੱਲਾਂ ਦੀ ਬਹੁਤ ਚਰਚਾ ਹੈ। ਇਹਦੇ ਨਾਲ ਨਾਲ ਜਿਹੜਾ ਅਸੀਂ ਬਿਜਲੀ ਵਾਲਾ ਕੀਤਾ ਨਾ 600 ਯੂਨਿਟ ਮੁਫਤ ਵਾਲਾ, ਅੱਜ 95% punjab ਦੇ ਲੋਕਾਂ ਨੂੰ ਬਿਜਲੀ ਦਾ ਬਿੱਲ ਜ਼ੀਰੋ ਆਉਂਦਾ। ਤੇ ਇਹਦੇ 'ਚ ਵੱਡੀ ਗੱਲ ਇਹ ਹੈ ਕਿ ਹੋਰ ਕੋਈ ਸਰਕਾਰ ਹੁੰਦੀ, ਈਵਨ ਮੈਂ ਕਹਿਣਾ ਵੀ ਕਈ ਮੀਡੀਆ ਦੇ ਸਾਥੀਆਂ ਨੂੰ ਵੀ ਉਦੋਂ ਲੱਗਦਾ ਹੋਊਗਾ ਵੀ ਹਾਂ ਸਰਕਾਰ ਨੇ ਗਰੰਟੀ ਤਾਂ ਦੇਤੀ, ਇਹ ਪੂਰੀ ਕਰਨਗੇ, ਕਿਉਂਕਿ ਸਾਰਿਆਂ ਨੂੰ ਐਂ ਰਿਵਾਜ ਬਣਿਆ ਹੋਇਆ ਸੀ ਇੱਕ ਕਹਿ ਲਓ ਵੀ ਵੋਟਾਂ ਜੀਆਂ ਦੇ ਨੇੜੇ ਜਾ ਕੇ, ਜਾਂ ਤਾਂ ਇਹ ਲੋਕ ਸਭਾ ਦੇ ਜਾਂ ਜਦੋਂ ਵਿਧਾਨ ਸਭਾ ਦੇ 2-4 ਮਹੀਨੇ ਰਹਿੰਦੇ ਹੋਏ ਉਦੋਂ ਚੱਲ 1-2 ਬਿੱਲ ਲੋਕਾਂ ਨੂੰ ਜ਼ੀਰੋ ਆਉਣਗੇ, ਉਦੋਂ ਜਾ ਕੇ ਮਾਫੀ ਦੇਣਗੇ। ਪਰ ਇਹ ਪਹਿਲੀ ਵਾਰ ਹੈ ਕਿ ਆਉਣ ਸਾਰ ਏਡੀ ਵੱਡੀ ਗਰੰਟੀ ਜਿਹਦੇ ਨਾਲ 95% ਲੋਕਾਂ ਨੂੰ ਫਾਇਦਾ ਪਹੁੰਚ ਰਿਹਾ, ਬਿਜਲੀ ਜਿਹੜੀ punjab ਦੇ ਲੋਕਾਂ ਨੂੰ ਮੁਫਤ ਦਿੱਤੀ। ਉਹਦੇ ਨਾਲ ਨਾਲ ਜਿਹੜੀ ਗੱਲ ਸਾਨੂੰ ਵੀ ਕਹਿਣ ਦੀ ਲੋੜ ਨਹੀਂ ਪੈਂਦੀ, ਆਮ ਪਿੰਡਾਂ ਦੀਆਂ ਸੱਥਾਂ 'ਚ ਚੱਲਦੀ ਹੈ, ਇੱਕ ਨਹਿਰੀ ਪਾਣੀ ਦੀ ਤੇ ਦੂਜੀ ਮੋਟਰ ਵਾਲੀ ਬਿਜਲੀ ਦੀ।
ਹਰੇਕ ਜ਼ਿਮੀਂਦਾਰ ਇਹ ਗੱਲ ਕਹਿੰਦਾ ਵੀ ਭਾਈ ਸਾਨੂੰ ਐਤਕੀ ਰਾਤਾਂ ਨੂੰ ਉੱਠ ਕੇ ਕਦੇ ਖੇਤ ਜਾ ਕੇ ਮੋਟਰ ਚਲਾਉਣ ਦੀ ਜਿਹੜੀ ਜ਼ਰੂਰਤ ਨਹੀਂ ਪਈ, ਦਿਨੇ ਜਿਹੜੀ ਬਿਜਲੀ ਆਉਂਦੀ ਰਹੀ ਹੈ। ਤੇ ਘੱਟੋ ਘੱਟ ਹਰੇਕ ਜ਼ਿਮੀਂਦਾਰ ਦਾ ਮੈਨੂੰ ਲੱਗਦਾ ਵੀ 25-25, 30-30 ਹਜ਼ਾਰ ਦਾ, ਜਿਹੜੇ ਵੱਡੇ ਨੇ ਉਹਨਾਂ ਦਾ ਕਈ ਜਾਂਦਾ ਲੱਖ ਲੱਖ ਰੁਪਏ ਦਾ ਡੀਜ਼ਲ ਵੀ ਜਿਹੜਾ ਉਹ ਬਚਿਆ। ਐਂ 30-30 ਸਾਲ ਬਾਅਦ, ਕਈ ਜਗ੍ਹਾ ਤੇ 35-35 ਸਾਲ ਬਾਅਦ ਜਿਹੜਾ ਨਹਿਰੀ ਪਾਣੀ ਪਹੁੰਚਿਆ। ਇਹਨਾਂ ਚੀਜ਼ਾਂ ਦੀ ਜਿਹੜੀ ਲੋਕਾਂ ਦੇ ਵਿੱਚ ਚਰਚਾ ਹੈਗੀ। ਸੋ ਕੁੱਲ ਮਿਲਾ ਕੇ ਇਹ ਹੈ ਵੀ ਜਿੰਨਾ ਕੰਮ 2 ਸਾਲਾਂ 'ਚ ਭਗਵੰਤ ਮਾਨ ਜੀ ਦੀ ਸਰਕਾਰ ਨੇ ਕੀਤਾ, ਇੰਨਾ ਕਿਸੇ ਸਰਕਾਰ ਦੇ ਵਿੱਚ ਕੰਮ ਨਹੀਂ ਹੋਇਆ। ਤੇ ਉਹਦੇ ਵਿੱਚ ਜਿਹੜੀ ਹੋਰ ਸਾਡੇ ਵਿੱਤ ਮੰਤਰੀ ਸਾਹਿਬ ਕੋਲੇ ਖੜਿਆ, ਮੈਂ ਇਹਨਾਂ ਨੂੰ ਵਧਾਈ ਵੀ ਦਿੰਦਾ, ਕਿਉਂਕਿ ਕੁਝ ਵੀ ਚਾਹੇ ਅਸੀਂ ਕੱਚੇ ਮੁਲਾਜ਼ਮ ਪੱਕੇ ਕੀਤੇ ਜਿਹੜੇ ਟੀਚਰ ਤਕਰੀਬਨ 13,000 ਸੀਗੇ, ਚਾਹੇ ਨਵੀਆਂ ਨੌਕਰੀਆਂ ਕੱਢੀਆਂ, ਚਾਹੇ ਬਿਜਲੀ ਸਬਸਿਡੀ, ਹਰ ਚੀਜ਼ ਲਈ ਪੈਸੇ ਦੀ ਜ਼ਰੂਰਤ ਸੀ। ਹੁਣ ਜੇ ਕੋਈ ਬੰਦਾ ਕਮਾਈ ਕਰਦਾ ਘਰੇ 10,000 ਰੁਪਈਆ ਉਹਦੀ ਕਮਾਈ ਹੈ, ਜੋ ਘਰੇ ਕਹੀ ਜਾਵੇ ਮੈਂ ਭਾਈ ਐਤਕੀ ਨਵਾਂ ਕੂਲਰ ਵੀ ਲੈ ਕੇ ਆਵਾਂਗੇ, ਨਵਾਂ ਫਰਿੱਜ ਲੈ ਕੇ ਆਵਾਂਗੇ, ਉਹਦਾ ਤਾਂ ਹੀ ਲੈ ਕੇ ਆਊਗਾ ਨਾ ਜੇ ਕਮਾਈ ਵਧੂਗੀ। ਸੋ ਜਿਹੜੀਆਂ ਚੀਜ਼ਾਂ ਹੋਈਆਂ ਨੇ ਇਹ ਕੱਲੀਆਂ ਗੱਲਾਂ ਨਾਲ ਨਹੀਂ, ਪਹਿਲਾਂ ਸਰਕਾਰ ਦੀ ਕਮਾਈ ਵਧਾਈ ਤੇ ਉਹਦੇ ਨਾਲ ਜਿਹੜੀਆਂ ਸਾਰੀਆਂ ਚੀਜ਼ਾਂ ਇਹ ਪੋਸੀਬਲ ਹੋਈਆਂ ਨੇ। ਸੋ ਵਿੱਤ ਮੰਤਰੀ ਸਾਹਿਬ ਕੋਲੇ ਮਹਿਕਮਾ ਹੈਗਾ, ਕੱਲੀ ਐਕਸਾਈਜ਼ ਚੋਂ 4000 ਕਰੋੜ ਰੁਪਏ ਦੀ ਕਮਾਈ ਸਰਕਾਰ ਨੂੰ ਵੱਧ ਹੋਈ ਹੈ। ਤੇ ਅੱਜ ਤੱਕ ਤੁਸੀਂ ਕੋਈ ਪਿਛਲੀ ਸਰਕਾਰ ਚੱਕ ਕੇ ਦੇਖ ਲਓ ਵੀ ਕਿਸੇ ਇੱਕ ਸਾਲ ਦੇ ਵਿੱਚ ਇੰਨੀ ਕਮਾਈ ਜਿਹੜੀ ਆ ਵੱਧ ਗਈ ਹੋਵੇ। ਐਂ ਜਿਹੜੀ ਰੈਵਨਿਊ ਕਲੈਕਸ਼ਨ ਹੈ, ਆਮ ਤੌਰ ਤੇ ਉਹ ਜਿੰਨੀ ਮਹਿੰਗਾਈ ਦਰ ਹੁੰਦੀ ਹੈ ਕਦੇ 5%, ਕਦੇ 6%, 7%, ਇਦੂ ਜ਼ਿਆਦਾ ਕਦੇ ਨਹੀਂ ਸੀ ਵਧੀ। ਇਹ ਔਨ ਰਿਕਾਰਡ ਹੈ ਕਿ 13% ਐਤਕੀ ਜਿਹੜੀ ਰੈਵਨਿਊ ਕਲੈਕਸ਼ਨ ਦੇ ਵਿੱਚ ਜਿਹੜਾ ਵਾਧਾ ਹੋਇਆ। ਐਂ GST ਦਾ ਤਕਰੀਬਨ 20-22%। ਸੋ ਸਰਕਾਰ ਦੀ ਕਮਾਈ ਵੀ ਵਧੀਆ, ਉਹਨੂੰ ਇਮਾਨਦਾਰੀ ਦੇ ਨਾਲ ਲੋਕਾਂ ਤੇ ਲਾਇਆ, ਜਿਹਦੀ ਚਰਚਾ ਇਕੱਲੇ ਸੰਗਰੂਰ ਨਹੀਂ 13 ਦੀਆਂ 13 ਲੋਕ ਸਭਾ ਚੋਣਾਂ ਦੇ ਵਿੱਚ ਹੈ। ਤੇ ਇਹਦੇ ਰਿਜ਼ਲਟ ਆਉਣ ਵਾਲੇ ਸਮੇਂ 'ਚ ਦੇਖਣਗੇ, ਕਿਉਂਕਿ ਸਾਰੇ ਜਿਹੜੇ ਪੰਜਾਬ ਦੇ ਲੋਕ ਨੇ ਇਹ ਫੈਸਲਾ ਕਰੀ ਬੈਠੇ ਆ ਵੀ ਅਸੀਂ ਸਰਕਾਰ ਨੂੰ ਸ਼ਾਬਾਸ਼ ਦੇਣੀ ਹੈ ਤੇ ਕਹਿਣਾ ਕਿ ਅਸੀਂ ਅਰਵਿੰਦ ਕੇਜਰੀਵਾਲ ਜੀ ਦੇ, ਭਗਵੰਤ ਮਾਨ ਜੀ ਦੇ ਇਸ ਲੜਾਈ ਦੇ ਵਿੱਚ ਨਾਲ ਆ।
ਮੀਤ ਜੀ, ਕੰਪੀਟੀਟਰ ਕਿਹਨੂੰ ਮੰਨਦੇ ਹੋ ਤੁਸੀਂ ਸੰਗਰੂਰ ਹਲਕੇ ਦੇ ਵਿੱਚ? ਤੁਹਾਨੂੰ ਕੀ ਲੱਗਦਾ ਕੌਣ ਸਭ ਤੋਂ ਵੱਡਾ ਕੰਪੀਟੀਟਰ?
ਦੇਖੋ, ਅਸੀਂ ਕੋਈ ਸਾਡੀ ਕਿਸੇ ਨਾਲ ਕੋਈ ਨਿੱਜੀ ਲੜਾਈ ਨਹੀਂ, ਸਾਡੀ ਲੜਾਈ ਮੁੱਦਿਆਂ ਦੀ ਹੈ। ਅਸੀਂ ਆਪਣਾ ਮੁੱਦਿਆਂ ਤੇ ਕੰਮ ਕਰ ਰਹੇ ਹਾਂ, ਐਜੂਕੇਸ਼ਨ ਤੇ, ਹੈਲਥ ਤੇ, ਖੇਡਾਂ ਦੇ ਖੇਤਰ 'ਚ ਲੋਕਾਂ ਨੂੰ ਸਹੂਲਤਾਂ ਦੇਣ 'ਚ, ਇਮਾਨਦਾਰੀ ਤੇ ਕੰਮ ਕਰਨ 'ਚ। ਤੇ ਹੁਣ ਵੀ ਅਸੀਂ ਸੀਐਮ ਸਾਹਿਬ ਨੇ ਵੀ ਸਾਨੂੰ ਇਹ ਕਿਹਾ ਵੀ ਆਪਦੇ ਪੋਜ਼ਿਟਿਵ ਜਿਹੜਾ ਏਜੰਡਾ ਹੈਗਾ ਉਹੀ ਲੋਕਾਂ ਦੇ ਵਿੱਚ ਲੈ ਕੇ ਜਾਣਾ। ਅਸੀਂ ਕੋਈ ਨੈਗੇਟਿਵ ਰਾਜਨੀਤੀ ਨਹੀਂ ਕਰਨੀ, ਆਪਣੇ ਕੰਮਾਂ ਦੇ ਸਿਰ ਤੇ ਜਿਹੜੇ 2 ਸਾਲਾਂ 'ਚ ਕੰਮ ਕੀਤੇ ਆ ਉਹਨਾਂ ਦੇ ਸਿਰ ਤੇ ਜਿਹੜੀ ਵੋਟ ਮੰਗਣੀ ਹੈ। ਤੇ ਪੰਜਾਬ ਦੇ ਲੋਕ ਵੀ ਸਹਿਮਤ ਹੋਣਗੇ ਕਿ ਬਹੁਤੇ ਇਦਾਂ ਦੇ ਕੰਮ ਨੇ ਜਿਹੜੇ ਇਮਾਨਦਾਰੀ ਨਾਲ ਹੋਏ ਨੇ ਤੇ ਜਿਨ੍ਹਾਂ ਦਾ ਲਾਹਾ ਪੰਜਾਬ ਦੇ 95% ਲੋਕਾਂ ਨੂੰ ਜਿਹੜਾ ਉਹ ਮਿਲ ਰਿਹਾ।
ਮੀਤ ਜੀ, ਲੇਕਿਨ ਚਿਹਰੇ ਚਿਹਰੇ ਜਿਹੜੇ ਨੇ ਉਹ ਜਿਸ ਢੰਗ ਦੇ ਨਾਲ ਲਗਾਤਾਰ ਪਾਰਟੀਆਂ ਬਦਲਦੇ ਨਜ਼ਰ ਆ ਰਹੇ ਨੇ, ਜਿਹੜੇ ਚਿਹਰੇ ਪਾਰਟੀਆਂ ਬਦਲਦੇ ਨਜ਼ਰ ਆ ਰਹੇ ਨੇ ਲਗਾਤਾਰ ਔਰ ਉਹਨਾਂ ਨੂੰ ਟਿਕਟਾਂ ਦੇ ਕੇ ਚੋਣ ਮੈਦਾਨ ਦੇ ਵਿੱਚ ਲਾਇਆ ਜਾ ਰਿਹਾ।
ਆਪੋਜੀਸ਼ਨ ਵੱਲੋਂ 21 ਮੌਤਾਂ ਨੂੰ ਏਜੰਡਾ ਬਣਾਇਆ ਜਾ ਰਿਹਾ, ਆਪੋਜੀਸ਼ਨ ਵੱਲੋਂ ਸ਼ਰਾਬ ਕਾਂਡ ਨੂੰ ਏਜੰਡਾ ਬਣਾਇਆ ਜਾ ਰਿਹਾ, ਕਿਵੇਂ ਦੇਖਦੇ ਹੋ?
ਹੁਣ ਤੇ ਲੋਕ ਇਹ ਵੀ ਕਹਿਣ ਲੱਗੇ ਕਿ ਲੀਡਰਾਂ ਦੀ ਕ੍ਰੈਡੀਬਿਲਟੀ ਦੇ ਉੱਪਰ ਵੀ ਸਵਾਲ ਆ ਗਏ ਕਿ ਜਿਹੜੇ ਲੀਡਰ 30-30 ਸਾਲਾਂ ਤੋਂ ਪਾਰਟੀਆਂ ਨੂੰ ਮਾਂ ਪਾਰਟੀ ਕਹਿੰਦੇ ਸੀ, ਉਹ ਅੱਜ ਆਪਣੀ ਮਾਂ ਪਾਰਟੀਆਂ ਨੂੰ ਛੱਡ ਕੇ ਦੂਜੀ ਪਾਰਟੀਆਂ ਦੇ ਵਿੱਚ ਸ਼ਾਮਲ ਹੋ ਰਹੇ ਨੇ।
ਦੇਖੋ, ਡੈਮੋਕ੍ਰੇਸੀ ਹੈ, ਰਾਜਨੀਤੀ ਹੈ, ਕੋਈ ਕਿੱਧਰ ਜਾਂਦਾ, ਕੋਈ ਤੁਸੀਂ ਕਿਸੇ ਨੂੰ ਰੋਕ ਨਹੀਂ ਸਕਦੇ। ਪਰ ਜਾਂਦਾ ਕਿਸੇ ਪੈਸੇ ਦੇ ਲਾਲਚ ਕਰਕੇ ਹੈ ਜਾਂ ਈਡੀ ਸੀਬੀਆਈ ਤੋਂ ਡਰ ਕੇ ਜਾਂਦਾ, ਮਾਇਨੇ ਉਹ ਰੱਖਦਾ ਹੈ ਨਾ। ਬਾਕੀ ਤੁਸੀਂ ਵਿਸ਼ਵਾਸ ਕਰਨ ਵਾਲੇ ਦੀ ਗਲਤੀ ਨਹੀਂ ਹੁੰਦੀ, ਵਿਸ਼ਵਾਸ ਤੋੜਨ ਵਾਲੇ ਦੀ ਜਿਹੜੀ ਗਲਤੀ ਆ ਹੁੰਦੀ ਆ। ਬਾਕੀ ਅਸੀਂ ਆਪਣੇ ਵੱਲੋਂ ਜਿਹੜੇ ਆ ਚੰਗੇ ਉਮੀਦਵਾਰ, ਸਾਰੇ ਜਿਹੜੇ ਲੋਕਾਂ ਦੀ ਪਸੰਦ ਨੇ, ਉਹ ਉਮੀਦਵਾਰ ਜਿਹੜੇ ਆ ਚੋਣਾਂ ਦੇ ਵਿੱਚ ਉਤਾਰੇ ਆ ਤੇ ਲੋਕ ਸਾਨੂੰ ਪੂਰੀ ਉਮੀਦ ਹੈ ਕਿ ਆਮ ਆਦਮੀ ਪਾਰਟੀ ਦੇ ਹੱਕ 'ਚ ਜਿਹੜਾ ਫਤਵਾ ਉਹ ਸੁਣਾਉਣਗੇ।
ਮੀਤ ਜੀ, ਪਹਿਲਾਂ ਸ਼ਰਾਬ ਕਾਂਡ ਨੂੰ ਬੜਾ ਵੱਡਾ ਮਸਲਾ ਬਣਾਇਆ ਜਾ ਰਿਹਾ, ਇਹ ਜੋ ਸੰਗਰੂਰ ਦੇ ਵਿੱਚ ਹੋਇਆ, ਆਪੋਜੀਸ਼ਨ ਲਗਾਤਾਰ ਇਸ ਮਸਲੇ ਤੇ ਇਲੈਕਸ਼ਨ ਦੇ ਵਿੱਚ ਵੀ ਤੁਹਾਨੂੰ ਘੇਰਨ ਜਾ ਰਹੀ ਹੈ, ਤੁਸੀਂ ਇਸ ਮਸਲੇ ਨੂੰ ਕਿਵੇਂ ਦੇਖਦੇ?
ਦੇਖੋ ਜੀ, ਜਿਹੜੇ ਕਸੂਰਵਾਰ ਹੈ ਉਹਨਾਂ ਤੇ ਜਿਹੜੀ ਕਾਰਵਾਈ ਹੈ ਉਹ ਹੋ ਰਹੀ ਹੈ ਤੇ ਬਾਕੀ ਇਹ ਤਾਂ ਹੈ ਨਹੀਂ ਵੀ ਉਹ ਕੋਈ ਜਿਹੜੀ ਸ਼ਰਾਬ ਹੈ ਉਹ ਕਿਸੇ ਫੈਕਟਰੀ 'ਚੋਂ ਬਣ ਕੇ ਆਈ ਸੀ ਜਾਂ ਵੀ ਭਾਈ ਉਹ ਕਿਸੇ ਸਰਕਾਰ ਦੇ ਠੇਕੇ ਤੋਂ ਆਈ ਸੀ। ਪਰ ਜਿਹੜੇ ਕੋਈ ਵੀ ਕਸੂਰਵਾਰ ਨੇ, ਕਿਤੇ ਵੀ ਪੰਜਾਬ 'ਚ ਕੋਈ ਇਲੀਗਲ ਇਸ ਤਰ੍ਹਾਂ ਦੀ ਕੋਈ ਕਾਰਵਾਈ ਕਰ ਰਿਹਾ, ਉਹਦੇ ਨਾਲ ਚਾਹੇ ਕਿਸ ਦਾ ਜਾਨੀ ਨੁਕਸਾਨ ਹੋਇਆ ਚਾਹੇ ਨਹੀਂ, ਸਾਡੇ ਜਿੱਥੇ ਵੀ ਧਿਆਨ ਚ ਆਉਂਦਾ ਉਹਦੇ ਤੇ ਸਖਤ ਕਾਰਵਾਈ ਜਿਹੜੀ ਹੈ ਉਹ ਹੋਊਗੀ। ਕੋਈ ਇੱਥੇ ਆਰਗੇਨਾਈਜ਼ਡ ਇਲੀਗਲ ਜਿਹੜੀ ਸ਼ਰਾਬ ਦੀ ਤਸਕਰੀ ਸਾਡੀ ਸਰਕਾਰ 'ਚ ਨਹੀਂ ਹੁੰਦੀ ਜੋ ਪਿਛਲੀਆਂ ਸਰਕਾਰਾਂ ਦੇ ਵਿੱਚ ਹੋ ਰਹੀ ਹੈ। ਇਹਦਾ ਇਸ ਤੋਂ ਹੀ ਪਤਾ ਲੱਗਦਾ ਜਿਹੜਾ ਸਰਕਾਰ ਦਾ ਰੈਵਨਿਊ ਵਧਿਆ, ਕਿਉਂਕਿ ਪਿਛਲੇ ਸਮੇਂ 'ਚ ਆਰਗੇਨਾਈਜ਼ਡ ਇਲੀਗਲ ਜਿਹੜੀ ਸ਼ਰਾਬ ਦੀ ਜਿਹੜੀ ਤਸਕਰੀ ਹੁੰਦੀ ਸੀ, ਜਿਹਦੇ ਕਰਕੇ ਸਰਕਾਰ ਦਾ ਰੈਵਨਿਊ ਨਹੀਂ ਸੀ ਵੱਧਦਾ। ਇਹ ਜੇ 4000 ਕਰੋੜ ਰੁਪਈਆ ਚੀਮਾ ਸਾਹਿਬ ਖੜੇ ਆ, ਜੇ ਸਰਕਾਰ ਦੇ ਖਜ਼ਾਨੇ 'ਚ ਆਇਆ, ਇਹ ਉਹੀ ਆਇਆ ਵੀ ਜਿਹੜਾ ਅੱਗੇ 2 ਨੰਬਰ ਦੇ ਜਿਹੜੇ ਧੰਦੇ ਕਰਦੇ ਸੀ ਉਹਨਾਂ ਦੀਆਂ ਜੇਬਾਂ 'ਚ ਜਾਂਦਾ ਸੀ। ਹੁਣ ਕਿਤੇ ਕੋਈ ਇੱਕਾ ਦੁੱਕਾ ਇਦਾਂ ਦੇ ਲੋਕ ਸ਼ਰਾਰਤੀ ਜਿਹੜੇ ਹੁੰਦੇ ਆ ਤੇ ਉਹਨਾਂ ਨੂੰ ਜਾਂ ਤਾਂ ਇਹ ਕਹੋ ਵੀ ਅਸੀਂ ਕਿਸੇ ਨੂੰ ਪ੍ਰੋਟੈਕਟ ਕਰਦੇ ਹੋਈਏ, ਅਸੀਂ ਕੋਈ ਕਿਸੇ ਦੀ ਕੋਈ ਲਿਹਾਜ਼ ਨਹੀਂ, ਜਿਹੜੇ ਵੀ ਲੋਕ ਕਸੂਰਵਾਰ ਉਹਨਾਂ ਤੇ ਸਖਤ ਕਾਰਵਾਈ ਜਿਹੜੀ ਹੈ ਉਹ ਸਰਕਾਰ ਕਰ ਰਹੀ ਹੈ।
ਅਰਵਿੰਦ ਕੇਜਰੀਵਾਲ ਦੀ ਗ੍ਰਿਫਤਾਰੀ ਤੋਂ ਬਾਅਦ ਕਿਆ ਆਮ ਆਦਮੀ ਪਾਰਟੀ ਦੇ ਪ੍ਰਚਾਰ ਤੇ ਕੋਈ ਅਸਰ ਪਊਗਾ ਜੀ?
ਮੈਂ ਕਿਹਾ ਜੀ, ਸਾਨੂੰ ਇਹ ਲੱਗਦਾ ਵੀ ਪ੍ਰਚਾਰ ਕਰਨ ਦੀ ਲੋੜ ਨਹੀਂ, ਲੋਕ ਆਪ ਪ੍ਰਚਾਰ ਕਰ ਰਹੇ ਆ, ਕਿਉਂਕਿ ਅੱਜ ਬੱਚਾ ਬੱਚਾ ਦੇਸ਼ ਦਾ, ਜਿਹੜੀ ਉੱਥੇ ਮਹਾਰੈਲੀ ਵੀ ਹੋਈ ਤੁਸੀਂ ਦੇਖੋ ਉਹਦੇ ਵਿੱਚ ਆਮ ਹਾਰੇ ਜਿਹੜਾ ਇਕੱਠ ਪਹੁੰਚਿਆ, ਬੱਚੇ ਬੱਚੇ ਨੂੰ ਇਸ ਗੱਲ ਦਾ ਪਤਾ ਹੈ ਵੀ ਕਿਸ ਤਰ੍ਹਾਂ ਅਰਵਿੰਦ ਕੇਜਰੀਵਾਲ ਜੀ ਨੂੰ ਜਿਹੜਾ ਫਸਾਇਆ ਜਾ ਰਿਹਾ। ਉਹਨਾਂ ਦੀ ਤੁਸੀਂ ਸਾਰਿਆਂ ਨੇ ਜਿਹੜੀ ਖੁਦ ਪਹਿਲੀ ਗੱਲ ਤਾਂ ਸਾਨੂੰ ਇਸ ਗੱਲ ਤੇ ਫਖਰ ਹੈ ਵੀ ਪਹਿਲੀ ਵਾਰ ਕਿਸੇ ਮੁੱਖ ਮੰਤਰੀ ਨੇ ਆਪ ਜਾ ਕੇ ਕੋਰਟ ਦੇ ਵਿੱਚ ਬਹਿਸ ਕੀਤੀ ਤੇ ਜਿੰਨੀ ਦਲੀਲ ਨਾਲ ਉਹਨਾਂ ਨੇ ਗੱਲਾਂ ਉੱਥੇ ਰੱਖੀਆਂ ਕਿ ਪਹਿਲੇ 6 ਜਿਹੜਾ ਉਹ ਰੈਡੀ ਹੈ, 6 ਵਾਰੀ 8 ਵਾਰੀ ਉਹਨੂੰ ਬੁਲਾਇਆ ਜਾਂਦਾ, ਉਹ ਨਾਂ ਨਹੀਂ ਲੈਂਦਾ, ਫਿਰ 9ਵੀਂ ਵਾਰੀ ਜਾ ਕੇ ਉਹ ਨਾਂ ਲੈਂਦਾ ਤੇ ਜਦੋਂ ਉਹਨੂੰ ਜ਼ਮਾਨਤ ਜਿਹੜੀ ਆ ਉਸ ਤੋਂ ਬਾਅਦ ਦੇ ਦਿੱਤੀ ਜਾਂਦੀ ਹੈ ਤੇ 5 ਕਰੋੜ ਰੁਪਈਆ ਵੀ ਉਹ ਤੋਂ ਲਿਆ ਜਾਂਦਾ, ਫਿਰ ਉਸ ਤੋਂ ਬਾਅਦ 55 ਕਰੋੜ ਰੁਪਈਆ ਉਹਦੇ ਤੋਂ ਫੇਰ ਲਿਆ ਜਾਂਦਾ। ਸੋ ਮਨੀ ਟ੍ਰਾਇਲ ਇਹ ਸਾਡੀ ਲੱਭਦੇ ਫਿਰਦਾ, ਸਾਡੀ ਪਾਰਟੀ ਜਿਹੜੀ ਮਿਲਣੀ ਨਹੀਂ, ਮਨੀ ਟ੍ਰਾਇਲ ਤਾਂ ਇਹਨਾਂ ਦੀ ਜਿਹੜੀ ਸਾਰੀ ਚੋਂ ਹੁੰਦੀ ਹੈ ਵੀ ਕਿਸ ਤਰ੍ਹਾਂ ਇੱਕ ਬੰਦੇ ਨੂੰ ਪਹਿਲਾਂ ਗਵਾਹ ਬਣਾਇਆ ਜਾਂਦਾ, ਫਿਰ ਉਸ ਤੋਂ ਬਾਅਦ ਉਹਦੇ ਤੋਂ ਪੈਸੇ ਲਏ ਜਾਂਦੇ ਆ ਤੇ ਫਿਰ ਉਹ ਬੰਦਿਆਂ ਨੂੰ ਟਿਕਟਾਂ ਵੀ ਜਿਹੜੀਆਂ ਗਠਬੰਧਨ ਜਿਹੜੀਆਂ ਪਾਰਟੀਆਂ ਨੇ ਉਹ ਦੇ ਦਿੰਦੀ ਹੈ। ਸੋ ਇਹ ਲੋਕਾਂ ਦੀ ਕਚਹਿਰੀ 'ਚ ਅੱਜ ਭਾਜਪਾ ਜਿਹੜੀ ਉਹ ਨੰਗੀ ਹੋ ਰਹੀ ਹੈ। ਸਾਰਾ ਜਿਹੜਾ ਇਹਨਾਂ ਦਾ ਚਿਹਰਾ ਸਾਹਮਣੇ ਆ ਰਿਹਾ। ਅਰਵਿੰਦ ਕੇਜਰੀਵਾਲ ਜੀ ਦੇ ਨਾਲ ਅੱਜ ਬੱਚੇ ਬੱਚੇ ਨੂੰ, ਪੂਰੇ ਦੇਸ਼ ਦੇ ਵਿੱਚ ਪੰਜਾਬੀਆਂ ਨੂੰ ਕੀ, ਹਰਿਆਣੇ ਵਾਲ ਨੂੰ ਕੀ, delhi ਵਾਲ ਨੂੰ ਕੀ, ਸਾਰਿਆਂ ਨੂੰ ਹਮਦਰਦੀ ਹੈ। ਤੇ ਇਹਦਾ ਖਮਿਆਜਾ, ਕਿਉਂਕਿ ਇਹ ਪਹਿਲੀ ਵਾਰ ਨਹੀਂ ਵੀ ਲੋਕਤੰਤਰ ਦੇ ਵਿੱਚ ਇਸ ਤਰ੍ਹਾਂ ਦਾ ਜਿਹੜਾ ਕਾਲਾ ਦੌਰ ਆਇਆ, ਇਹ ਪਹਿਲਾਂ ਵੀ ਆਉਂਦਾ ਰਿਹਾ, ਪਰ ਇਸ ਵਾਰੀ ਬਹੁਤ ਜ਼ਿਆਦਾ ਹੀ ਕਹਿ ਲਓ ਵੀ ਇੰਨੀ ਧੱਕੇਸ਼ਾਹੀ ਅੱਜ ਤੱਕ ਨਹੀਂ ਹੋਈ ਜਿੰਨੀ ਇਸ ਵਾਰ ਹੋਈ ਹੈ। ਪਰ ਇਹਦਾ ਜਵਾਬ ਸਮੇਂ-ਸਮੇਂ ਤੇ ਸਾਡੇ ਦੇਸ਼ ਦੇ ਲੋਕਤੰਤਰ 'ਚ ਦੇਸ਼ ਦੇ ਜਿਹੜੇ ਵਾਸੀ ਆ ਵੋਟ ਦੀ ਤਾਕਤ ਨਾਲ ਦਿੰਦੇ ਰਹੇ ਆ ਤੇ ਇਸ ਵਾਰ ਵੀ bjp ਨੂੰ, ਮੋਦੀ ਸਰਕਾਰ ਨੂੰ ਜਿਹੜੇ ਦੇਸ਼ ਦੇ ਲੋਕ ਨੇ ਇਹਦਾ ਜਵਾਬ ਹੈ ਉਹ ਦੇਣਗੇ।
देश दुनिया की हर खबर सबसे पहले देखने के लिए फॉलो करें Dainik Savera TV, YouTube, Facebook, Instagram, X और व्हाट्सएप चैनल पर।